ਉਹਨਾਂ ਮਾਂ-ਬਾਪ ਨੂੰ ਪੁੱਛੋ ਜੋ ਕਿ ਔਲਾਦ ਲਈ ਤਰਸਦੇ ਫਿਰਦੇ ਹਨ, ਪਰ ਇਸ ਚਲਦੇ ਕਲਯੁਗ ਦੇ ਵਿਚਕਾਰ ਆਪਣੇ ਬੱਚਿਆਂ ਨੂੰ ਜਾਇਜ਼ ਨਜਾਇਜ਼ ਜੋ ਵੀ ਹੈ, ਉਹਨਾਂ ਨੂੰ ਕੂੜੇ ਡਰਮਾਂ ਵਿੱਚ ਸਿੱਟਿਆ ਜਾ ਰਿਹਾ ਹੈ। ਦੋ ਵੱਖ-ਵੱਖ ਮਾਮਲਿਆਂ ਅਨੁਸਾਰ ਇੱਕ ਮਾਮਲਾ ਜ਼ਿਲ੍ਹਾ ਮੋਹਾਲੀ ਦੇ ਨਵਾਂ ਗ੍ਰਾਮ ਤੋਂ ਆਇਆ ਹੈ, ਜਿੱਥੇ ਇੱਕ ਕੁਝ ਹੀ ਘੰਟਿਆਂ ਦਾ ਬੱਚਾ, ਦਿਨਾਂ ਦਾ ਕਹਿ ਲਓ, ਉਸ ਨੂੰ ਕੰਬਲ ਵਿੱਚ ਲਪੇਟ ਕੇ, ਜੋ ਕਿ ਲੜਕਾ ਸੀ, ਕੂੜੇ ਵਾਲੇ ਡਰਮ ਵਿੱਚ ਸੁੱਟ ਦਿੱਤਾ ਗਿਆ। ਜਦੋਂ ਕੂੜਾ ਚੁੱਕਣ ਵਾਲਿਆਂ ਨੇ ਡਰਮ 'ਚ ਕੂੜਾ ਲਿਆ ਕੇ ਡੰਪ ਵਿੱਚ ਸਿੱਟਿਆ ਤਾਂ ਦੇਖਿਆ ਕਿ ਕੰਬਲ ਵਿੱਚ ਕੁਝ ਹੈ, ਤਾਂ ਦੇਖਿਆ ਖੋਲ੍ਹ ਕੇ ਬੱਚਾ ਸੀ, ਜਿਹਦੀ ਤੁਰੰਤ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ। ਦੂਜਾ ਮਾਮਲਾ ਫਤਿਹਗੜ੍ਹ ਸਾਹਿਬ ਤੋਂ, ਜਿੱਥੇ ਸੱਤ ਅੱਠ ਦਿਨ ਦਾ ਬੱਚਾ ਜਿਸ ਨੂੰ ਕੂੜੇ ਕੋਲ ਸੁੱਟ ਦਿੱਤਾ ਗਿਆ, ਜਿਹਦੀ ਲੋਕਾਂ ਵੱਲੋਂ ਤੁਰੰਤ ਸੂਚਨਾ ਪੁਲਿਸ ਨੂੰ ਦੇ ਦਿੱਤੀ ਗਈ। ਮੌਕੇ ਤੇ ਪੁਲਿਸ ਨੇ ਪੁੱਜ ਕੇ ਬੱਚੇ ਨੂੰ ਸੰਭਾਲ ਲਿਆ ਤੇ ਬਾਲ ਸੁਧਾਰ ਅਧਿਕਾਰੀਆਂ ਨੂੰ ਸੂਚਿਤ ਕਰ ਦਿੱਤਾ ਗਿਆ। ਪਤਾ ਨਹੀਂ ਉਹਨਾਂ ਮਾਂ-ਬਾਪ ਦੀ ਕੀ ਮਜਬੂਰੀ ਹੋਵੇਗੀ ਜਾਂ ਕੀ ਕਾਰਨ ਹਨ, ਬੱਚਿਆਂ ਨੂੰ ਐ ਜੰਮ ਕੇ ਛੱਡ ਦਿੱਤਾ ਜਾਂਦਾ ਹੈ। ਬੜੀ ਸੋਚਣ ਵਾਲੀ ਗੱਲ ਹੈ। ਸਰਕਾਰ ਨੂੰ ਇਸ ਪਾਸੇ ਸਖਤ ਕਦਮ ਚੁੱਕਣ ਦੀ ਲੋੜ ਹੈ। ਪੰਜਾਬੀ ਸਟੇਸ਼ਨ ਲਈ ਮੈਂ ਹਰੀਸ਼ ਬਠਲਾ।
ਕਰੀਬ ਉੱਧਰੋਂ ਕੰਟਰੋਲ ਰੂਮ ਤੋਂ ਫੋਨ ਆਇਆ ਸੀ ਕਿ ਛੇ ਸੱਤ ਦਿਨਾਂ ਦੀ ਬੱਚੀ ਲਵਾਰਸ ਹਾਲਤ ਵਿੱਚ ਕੱਪੜੇ ਵਿੱਚ ਲਪੇਟੀ ਹੋਈ ਤੇ ਜੋ- ਜੋਤੀ ਸਰੂਪ ਤੋਂ ਮੋੜ ਤੋਂ ਥੋੜ੍ਹਾ ਅੱਗੇ ਪਾਰਕਾਂ ਦੇ ਵਿੱਚ ਪੌੜੀਆਂ ਲਾਗੇ ਪਈ ਆ, ਤੇ ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਬੰਦਿਆਂ ਨੇ। ਫਿਰ ਅਸੀਂ ਆਪਣੇ ਪੁਲਿਸ ਪਾਰਟੀ ਨਾਲ ਤੇ ਲੇਡੀ ਕਾਂਸਟੇਬਲ ਤੇ ਨਾਲ ਅਸੀਂ ਲੈ ਕੇ ਮੌਕੇ ਤੇ ਪਹੁੰਚੇ ਤਾਂ ਮੌਕੇ ਦਾ ਅ, ਜਿਹੜਾ ਜਾਇਜ਼ਾ ਲਿਆ। ਇਸ ਤੋਂ ਇਲਾਵਾ ਚਾਈਲਡ ਵੈਲਫੇਅਰ ਅਫਸਰ ਸਰਦਾਰ ਹਰਭਜਨ ਸਿੰਘ ਨੂੰ ਇਨਫਾਰਮ ਕੀਤਾ ਗਿਆ ਤੇ ਐਂਬੂਲੈਂਸ ਬੁਲਾਈ ਗਈ। ਉਹਨਾਂ ਤੇ ਪ੍ਰਾਈਵੇਟ ਲੇਡੀ ਦੀ ਮਦਦ ਨਾਲ ਇਹਨੂੰ ਸਿਵਲ ਹਸਪਤਾਲ 'ਚ ਚੈੱਕਅਪ ਕਰਾਉਣ ਵਾਸਤੇ ਲਿਆਂਦਾ ਗਿਆ, ਜਿੱਥੇ ਬੱਚੀ, ਡਾਕਟਰ ਸਾਹਿਬ ਨੇ ਦੱਸਿਆ ਕਿ ਬੱਚੀ ਠੀਕ ਠਾਕ ਆ।
ਠੀਕ।
ਬਾਕੀ ਜਿਹੜੀ ਅਗਲੀ ਪ੍ਰੋਸੀਡਿੰਗ ਆ, ਉਹ ਚਿਲਡਰਨ ਵੈਲਫੇਅਰ ਕਮੇਟੀ ਸਵੇਰੇ ਜੋ ਵੀ ਹੋਊਗਾ, ਜਿਸ ਤਰ੍ਹਾਂ ਵੀ ਹੋਊਗਾ, ਅਗਲੀ ਕਾਰਵਾਈ ਕਾਨੂੰਨ ਮੁਤਾਬਕ ਅਮਲ ਵਿੱਚ ਲਿਆਂਦੀ ਜਾਵੇਗੀ।
ਠੀਕ। ਪਤਾ ਲੱਗਿਆ ਕੁਝ ਪਹਿਚਾਣ ਪਛੂਣ ਹੋਈ ਅਜੇ ਤੱਕ?
ਅਜੇ ਬੱਚਿਆਂ ਦੀ ਪਛਾਣ ਨਹੀਂ ਹੋਈ। ਬੱਚੀ ਛੋਟੀ ਹੈ ਛੇ ਸੱਤ ਦਿਨਾਂ ਦੀ, ਤਾਂ ਉਹਦੇ ਮਾਤਾ ਪਿਤਾ ਦੀ ਵੀ ਅਸੀਂ ਤਲਾਸ਼ ਕਰ ਰਹੇ ਹਾਂ, ਉਹਦੀ ਵੀ ਭਾਲ ਕਰ ਰਹੇ ਹਾਂ, ਪਰ ਅਜੇ ਤੱਕ ਉਹਨਾਂ ਦਾ ਕੋਈ ਪਤਾ ਨਹੀਂ ਲੱਗਿਆ।
ਠੀਕ।